ਜ਼ਰੂਰੀ ਹੈ ਕਿ ਤੁਹਾਡੇ ਤੱਕ ਪਹੁੰਚਾਉਣਾ। ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਮਸ਼ੀਨਾਂ ਨੂੰ ਕਿਸ ਤਰ੍ਹਾਂ
ਨਹੀਂ ਨਹੀਂ, ਕੋਈ ਨਹੀਂ, ਕਰੋ, ਮੈਂ ਬਸ ਕੱਟ ਥੋੜਾ ਮਾਰਨੀ ਸੀ।
Punjab Police, we can ask them depending order.
ਤਰੀਕੇ ਦੇ ਨਾਲ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ ਤੇ ਉਹਦੇ ਨਾਲ ਇਸ ਇਨੀਸ਼ੀਏਟਿਵ ਦੇ ਨਾਲ ਉਹਦੇ ਉੱਪਰ ਬੜੀ ਜਲਦੀ ਹੀ ਬੂਰ ਪੈਣ ਜਾ ਰਿਹਾ ਹੈ। ਸੋ ਮੈਂ ਸਾਰੇ ਪੁਲਿਸ ਪ੍ਰਸ਼ਾਸਨ ਨੂੰ, ਸਾਰੇ ਪੰਜਾਬ ਦੇ 3 ਕਰੋੜ ਪੰਜਾਬੀਆਂ ਨੂੰ, ਮੀਡੀਆ ਨੂੰ ਮੈਂ ਇਸ ਗੱਲ ਦੀ ਖੁਸ਼ਖਬਰੀ ਔਰ ਵਧਾਈ ਦੇਣੀ ਚਾਹੂੰਗਾ ਕਿ ਬੜੀ ਜਲਦੀ ਹੀ ਇਹ ਠੱਲ ਪੈਣ ਜਾ ਰਹੀ ਹੈ ਜੋ ਨਸ਼ਿਆਂ ਦਾ ਕਾਰੋਬਾਰ ਲੰਮੇ ਸਮੇਂ ਤੋਂ ਚੱਲ ਰਿਹਾ ਹੈ।
ਅਮਨ ਜੀ, ਅੱਜ ਟ੍ਰਾਇਲ ਲਿਆ ਗਿਆ, ਇਹ ਲਗਾਏ ਕਦ ਤੱਕ ਜਾਣਗੇ?
ਦੇਖੋ, ਇਸ ਤਰ੍ਹਾਂ ਕਿ ਅਸੀਂ ਅਜੇ ਸਿਰਫ ਟ੍ਰਾਇਲਸ ਦੀ ਸਟੇਜ ਤੇ ਆ, ਪਰ ਮੋਰ ਔਰ ਲੈਸ ਸਮਝ ਚੁੱਕੇ ਕਿ ਟੈਕਨੋਲੋਜੀ ਕੀ ਹੈ, ਕਿਸ ਤਰੀਕੇ ਨਾਲ ਆਪਰੇਟ ਹੋਏਗੀ ਔਰ ਕਿਸ ਤਰੀਕੇ ਦੇ ਨਾਲ ਪੁਲਿਸ BSF ਦੇ ਸਹਿਯੋਗ ਦੇ ਨਾਲ ਉਹਨੂੰ ਇਫੈਕਟਿਵਲੀ ਕੰਮ ਕਰ ਸਕਦੀ ਹੈ। ਹੁਣ ਇਹਦੇ ਜਿਹੜੇ ਕੋਈ ਜੋ ਟੈਂਡਰਿੰਗ ਪ੍ਰੋਸੈਸ ਹੈ ਜਾਂ ਐਕੁਜੀਸ਼ਨ ਦਾ ਜੋ ਪ੍ਰੋਸੈਸ ਹੈ, ਉਹ ਅਡਾਪਟ ਹੋਏਗਾ, ਪਰ ਮੈਂ ਸਮਝਦਾ ਕਿ ਜਲਦੀ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਇਹ ਸਾਰਾ ਪ੍ਰੋਸੈਸ ਕੰਪਲੀਟ ਕਰਕੇ, ਪਰਚੇਜ਼ ਕਰਕੇ ਇਹਨੂੰ ਡਿਪਲੋਏ ਜਿਹੜਾ ਕਰ ਦਿੱਤਾ ਜਾਏਗਾ।
ਅਰੋੜਾ ਜੀ, ਇਸ ਤੋਂ ਪਹਿਲਾਂ ਮੋਹਾਲੀ ਦੇ ਵਿੱਚ
24 ਤਰੀਕ ਤੋਂ ਮੁਹਿੰਮ ਚੱਲ ਰਹੀ ਹੈ ਲਗਾਤਾਰ। ਹੁਣ ਤੱਕ ਦੀ ਮੁਹਿੰਮ ਦੇ ਵਿੱਚ ਕਿੰਨੀ ਕੁ ਹੱਲਾਸ਼ੇਰੀ ਮਿਲੀ ਹੈ ਇਸ ਮੁਹਿੰਮ ਨੂੰ, ਲੋਕਾਂ ਦਾ ਕਿੰਨਾ ਕੁ ਸਪੋਰਟ ਮਿਲਿਆ ਔਰ ਜਿਹੜੇ ਆਂਕੜੇ ਆ ਉਹ ਕੀ ਕੁਝ ਕਹਿ ਰਹੇ ਨੇ?
ਦੇਖੋ, ਇਸ ਤਰ੍ਹਾਂ ਕਿ ਤਕਰੀਬਨ 2000 ਦੇ ਕਰੀਬ ਜੋ ਬੰਦੇ ਨੇ ਉਹ ਅਰੈਸਟ ਹੋ ਚੁੱਕੇ ਨੇ। ਇਸੇ ਤਰੀਕੇ ਦੇ ਨਾਲ FIR ਨੇ ਜਿਹੜੀ ਉਹ ਤਕਰੀਬਨ 1200 ਦੇ ਕਰੀਬ ਹੋ ਚੁੱਕੀਆਂ ਨੇ ਔਰ ਤਕਰੀਬਨ ਤਕਰੀਬਨ 1500 ਕਿਲੋ ਤੋਂ ਵੱਧ ਜਿਹੜਾ ਨਸ਼ਾ ਹੈ ਉਹ ਰਿਕਵਰ ਕੀਤਾ ਜਾ ਸਕਦਾ। ਤਕਰੀਬਨ ਤਕਰੀਬਨ 70 ਲੱਖ ਦੇ ਕਰੀਬ ਡਰੱਗ ਮਨੀ ਰਿਕਵਰ ਹੋ ਚੁੱਕੀ ਹੈ। 8 ਲੱਖ ਦੇ ਕਰੀਬ ਜਿਹੜੀਆਂ ਗੋਲੀਆਂ ਨੇ ਉਹ ਰਿਕਵਰ ਹੋ ਚੁੱਕੀਆਂ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹ ਸਭ ਤੋਂ ਵੱਡੀ ਜਿੱਤ ਇਸ ਮੁਹਿੰਮ ਦੀ ਇਹ ਹੈ ਕਿ ਅੱਗੇ ਕਿਹਾ ਜਾਂਦਾ ਸੀਗਾ ਕਿ ਨਸ਼ੇ ਨਹੀਂ ਖਤਮ ਹੋ ਸਕਦੇ, ਹੁਣ 3 ਕਰੋੜ ਪੰਜਾਬੀਆਂ ਦਾ ਇਹ ਵਿਸ਼ਵਾਸ ਬਣ ਚੁੱਕਿਆ ਕਿ ਜੇ ਸਾਫ਼ ਨੀਅਤ ਔਰ ਨੀਤੀ ਦੇ ਨਾਲ ਕੋਈ ਸਰਕਾਰ ਕੰਮ ਕਰੇ ਤੇ ਨਸ਼ੇ ਖਤਮ ਹੋ ਸਕਦੇ ਨੇ। ਤੇ ਹੁਣ ਇੱਕ ਪਬਲਿਕ ਮੂਵਮੈਂਟ ਹੈ, ਜਿਹੜੀ ਆਮ ਲੋਕਾਂ ਦੀ ਮੂਵਮੈਂਟ ਹੈ, ਉਹ ਬਣ ਚੁੱਕੀ ਹੈ। ਔਰ ਇੱਕ ਮੈਂ ਸਮਝਦਾ ਜਦੋਂ ਆਮ ਲੋਕਾਂ ਦੀ ਮੂਵਮੈਂਟ ਬਣ ਜੇ ਤੇ ਫਿਰ ਨਸ਼ੇ ਨੂੰ ਖਤਮ ਕਰਨਾ ਕੋਈ ਵੱਡਾ ਕੰਮ ਨਹੀਂ ਹੈ।
ਤੁਸੀਂ ਬਾਰਡਰ ਪਾਰ ਦਾ ਜ਼ਿਕਰ ਕੀਤਾ ਹੈ, ਬਾਰਡਰ ਪਾਰ ਤੋਂ ਜਿਹੜਾ ਨਾਰਕੋ ਟੈਰਰਿਜ਼ਮ ਹੋ ਰਿਹਾ ਹੈ, ਉਸ ਦੀ ਜਿਹੜੀ ਚੇਨ ਹੈ, ਕਿਆ ਉਹ ਟੁੱਟਦੀ ਹੋਈ ਨਜ਼ਰ ਆਈ ਹੈ?
ਦੇਖੋ, ਡੈਫੀਨੇਟਲੀ ਪਹਿਲਾਂ ਪਿਛਲੀਆਂ ਸਰਕਾਰਾਂ ਦੇ ਸਮੇਂ ਇਹ ਇੱਕ ਨੈਕਸਸ ਬਣਿਆ ਸੀਗਾ, ਜਿਹੜਾ ਹੁਣ ਨੈਕਸਸ ਕਾਫੀ ਹੱਦ ਤੱਕ ਟੁੱਟ ਚੁੱਕਿਆ ਹੈ ਔਰ ਜਦੋਂ ਮੈਂ ਸਮਝਦਾ ਕਿ ਸਪਲਾਈ ਦੀ ਲਾਈਨ ਹੀ ਕੱਟ ਆਫ ਕਰ ਦਿੱਤੀ ਜਾਏਗੀ ਤੇ ਉਹ ਨੈਕਸਸ ਆਪਣੇ ਆਪ ਖਤਮ ਹੋ ਜਾਏਗਾ।
ਅਰੋੜਾ ਜੀ, ਇਸ ਤੋਂ ਪਹਿਲਾਂ ਮੋਹਾਲੀ 'ਚ ਵੀ ਟ੍ਰਾਇਲ ਲਿਆ ਗਿਆ ਸੀ, ਇਸ ਤੋਂ ਪਹਿਲਾਂ ਮੋਹਾਲੀ 'ਚ ਵੀ ਟ੍ਰਾਇਲ ਹੋਇਆ ਸੀਗਾ, ਉੱਥੇ ਵੀ ਵੱਖ-ਵੱਖ ਕੰਪਨੀਆਂ ਆਈਆਂ ਸੀਗੀਆਂ, ਇੱਥੇ ਵੀ ਅਲੱਗ ਕੰਪਨੀ ਆਈ ਹੈ। ਹੁਣ ਤੱਕ ਕਿੰਨੀਆਂ ਤਕਨੀਕਾਂ ਦੀ ਜਿਹੜਾ ਟ੍ਰਾਇਲ ਲਿੱਤਾ ਜਾ ਚੁੱਕਾ ਹੋਇਆ?
ਹੁਣ ਤੱਕ ਚਾਰ ਦਾ ਟ੍ਰਾਇਲ ਲੈ ਚੁੱਕੇ ਜੀ ਅਸੀਂ। ਸਾਡੇ ਵੱਲੋਂ, ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਬੜੀ ਖੁੱਲ੍ਹੀ ਆਫਰ ਹੈ ਕਿ ਇਕੱਲੇ ਮੁਲਕ ਦੇ ਵਿੱਚ ਹੀ ਨਹੀਂ, ਦੁਨੀਆ ਦੇ ਵਿੱਚ ਜਿੱਥੇ ਕਿਤੇ ਵੀ best state of the art ਐਂਟੀ ਡਰੋਨ ਟੈਕਨੋਲੋਜੀ ਹੈ, ਉਹ ਸਾਨੂੰ ਤੁਸੀਂ ਆ ਕੇ ਦਿਖਾਓ ਤੇ ਅਸੀਂ ਉਹਨੂੰ ਐਕਵਾਇਰ ਕਰਨ ਦੇ ਲਈ ਤਿਆਰ ਹਾਂ।
ਅਮਨ ਜੀ, ਬੀਐਸਐਫ ਦੇ ਨਾਲ ਕੋਆਰਡੀਨੇਟ ਕੀਤਾ ਤੁਹਾਡੀ ਤੇ ਪੁਲਿਸ ਨੇ?
Definitely।
ਤੁਹਾਨੂੰ ਲੱਗਦਾ ਨਹੀਂ ਕਿ ਇੱਥੇ ਹੋਣਾ ਚਾਹੀਦਾ ਸੀ ਉਹਨਾਂ ਨੂੰ ਅੱਜ ਜਾਂ ਆਫੀਸ਼ੀਅਲ ਆ
ਨਹੀਂ, ਚਲੋ ਅਸੀਂ ਹੁਣ ਇਸ ਤੋਂ ਬਾਅਦ ਉਹਨਾਂ ਦੀ ਇੱਕ ਪੋਸਟ ਉਹਨਾਂ ਨਾਲ ਵੀ ਜਾ ਕੇ, ਉਹ ਤਾਂ ਸਾਡੀ ਜਿਹੜੀ ਪੰਜਾਬ ਪੁਲਿਸ ਹੈ, ਉਹ ਰੈਗੂਲਰ ਇਨ ਟੱਚ ਰਹਿੰਦੀ ਹੈ।
ਮੈਡਮ, ਸਾਈਡ ਤੇ ਹਟੋ।
ਸੋ ਇਹ ਟੈਕਨੀਕੈਲਿਟੀਜ਼ ਨੇ ਜਿਹਦੇ ਲਈ ਪੰਜਾਬ ਪੁਲਿਸ ਉਹਨਾਂ ਨਾਲ ਇਨ ਟੱਚ ਹੈ।
ਅਮਨ ਜੀ, ਕੋਈ ਏਰੀਆ ਸਪੈਸੀਫਿਕ ਪੁਆਇੰਟ ਆਊਟ ਕੀਤਾ ਕਿ ਕਿੱਥੇ ਕਿੱਥੇ ਜਾਂ ਪੂਰੇ ਬਾਰਡਰ ਨੂੰ ਕਵਰ ਕਰਨ ਦਾ ਪਲਾਨ ਹੈ?
ਨਹੀਂ, ਦੇਖੋ, ਇਹਦਾ ਸਵਾਲ ਦਾ ਜਵਾਬ ਸਮਝ ਲਓ ਮੈਂ ਨਹੀਂ ਦੇ ਸਕਦਾ। ਇਹਦਾ ਸਾਡੇ ਜੋ ਪੁਲਿਸ ਦੇ ਆਲਾ ਅਧਿਕਾਰੀ ਨੇ, ਉਹ ਡਿਸਾਈਡ ਕਰਨਗੇ, ਬੀਐਸਐਫ ਦੇ ਨਾਲ ਡਿਸਕਸ਼ਨ ਦੇ ਨਾਲ ਕਰਨਗੇ। ਜਿਹੜੇ ਸਭ ਤੋਂ ਮੈਕਸਿਮਮ ਪ੍ਰੋਨ ਏਰੀਆਜ਼ ਹੋਣਗੇ ਵੀ ਜਿੱਥੋਂ ਸਪਲਾਈ ਹੁੰਦੀ ਹੋਏਗੀ, ਠੀਕ ਹੈ ਨਾ, ਉਹਨਾਂ ਨੂੰ ਪਹਿਲਾਂ ਕਵਰ ਕੀਤਾ ਜਾਏਗਾ, ਬਾਕੀ ਨੂੰ ਬਾਅਦ ਵਿੱਚ ਕਵਰ ਕੀਤਾ ਜਾਏਗਾ।
सर, एक टाइम में कितने ड्रोन डिटेक्ट होंगे इसमें?
ਚੰਡੀਗੜ੍ਹ 'ਚ ਜਿਹੜਾ ਚੱਲਦਾ ਪਿਆ ਆਪਣਾ ਹਿਮਾਚਲ ਪ੍ਰਦੇਸ਼ ਨਾਲ ਜਿਹੜਾ ਹੋ ਰਿਹਾ ਹੈ, ਜਿਹੜਾ ਝੰਡੇ ਨੂੰ ਲੈ ਕੇ ਜਿਹੜਾ ਵਿਵਾਦ ਚੱਲ ਰਿਹਾ ਹੈ, ਉਸ ਨੂੰ ਲੈ ਕੇ ਕੀ?
ਇਹ ਅੱਜ ਇਸ ਚੀਜ਼ ਤੇ ਫੋਕਸ ਕਰੋ।
सर, एक टाइम में कितने ड्रोन डिटेक्ट हो सकते हैं इसमें?
ये मल्टीपल ड्रोन्स डिटेक्ट हो सकते हैं जी राणा जी, मोर देन 100, 100 ड्रोन भी अगर एक साथ उड़ रहे हैं तो वो 8-10 किलोमीटर तक वो डिटेक्ट हो सकते हैं, उनको न्यूट्रलाइज किया जा सकता है। ठीक है जी।
ਚਲੋ ਜੀ।
ठीक है।
ਦੇਖੋ, ਪਿਛਲੇ ਲੰਬੇ ਸਮੇਂ ਤੋਂ ਪੰਜਾਬ ਨਸ਼ੇ ਦੀ ਬਿਮਾਰੀ ਤੋਂ ਗ੍ਰਸਤ ਸੀ ਔਰ ਇਸ ਸੰਬੰਧੀ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਬੜੇ ਫਿਕਰਮੰਦ ਸੀ ਔਰ ਮੈਂ ਸਮਝਦਾ ਕਿ ਇਹ ਫਿਕਰਮੰਦੀ ਜਾਇਜ਼ ਹੈ, ਕਿਉਂਕਿ ਇਹ ਕਿਸੇ ਇੱਕ ਦਾ ਕੰਸਰਨ ਨਹੀਂ, ਆਪਣੇ ਸਾਰਿਆਂ ਦਾ ਹੀ। ਸਾਰੇ ਜਿੰਨੇ ਤੁਸੀਂ ਮੀਡੀਆ ਦੇ ਸਾਥੀ ਹੋ ਔਰ ਸਾਡੇ ਕੈਬਨਿਟ ਦੇ ਕੁਲੀਗ ਅੱਜ ਪਹੁੰਚੇ ਨੇ, ਸਾਰੇ ਪੁਲਿਸ ਆਫੀਸਰ ਸਾਹਿਬਾਨ ਪਹੁੰਚੇ ਨੇ ਔਰ ਇਹ ਫਿਕਰਮੰਦੀ ਜਾਇਜ਼ ਹੈ, ਕਿਉਂਕਿ ਇਹ ਨਸ਼ਿਆਂ ਦਾ ਕਾਲਾ ਦੌਰ ਹੈ ਜਿਹੜਾ ਇਹ ਪੰਜਾਬ ਦੀ ਜਵਾਨੀ ਨੂੰ ਗਰਕ ਕਰਦਾ ਜਾ ਰਿਹਾ ਹੈ। ਸੋ ਇਸੇ ਮੁਹਿੰਮ ਦੇ ਤਹਿਤ ਪਿਛਲੇ ਲੰਬੇ ਸਮੇਂ ਤੋਂ, 3 ਸਾਲਾਂ ਤੋਂ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਪੁਲਿਸ ਬੜੀ ਮੁਸਤੈਦੀ ਦੇ ਨਾਲ ਨਸ਼ਿਆਂ ਨੂੰ ਕੰਟਰੋਲ ਕਰਨ ਦੇ ਵਿੱਚ ਲੱਗੀ ਹੋਈ ਸੀ ਔਰ ਮੈਂ ਸਮਝਦਾ ਕਿ ਹੁਣ ਅਖੀਰਲਾ ਸਮਾਂ ਆ ਚੁੱਕਿਆ ਸੀਗਾ ਕਿ ਅਖੀਰਲਾ ਹੱਲਾ, ਅਖੀਰਲਾ ਲਾਸਟ ਡਿਚ ਐਫਰਟ ਹੈ ਜਿਹੜਾ ਉਹ ਕਰਨ ਦਾ, ਕਿ ਤਾਂ ਕਿ ਨਸ਼ੇ ਨੇ ਜਿਹੜੇ ਉਹ ਪੰਜਾਬ ਦੀ ਪਵਿੱਤਰ ਧਰਤੀ ਤੋਂ ਖਤਮ ਕੀਤੇ ਜਾ ਸਕਣ। ਇਸੇ ਦੇ ਤਹਿਤ 1 ਮਾਰਚ ਤੋਂ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਔਰ ਸਾਰਿਆਂ ਨੇ ਹੀ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਨਸ਼ਿਆਂ ਨੂੰ ਖਤਮ ਕਰਨ ਦੀ, ਜਿਹਦੇ ਤਹਿਤ ਬਹੁਤ ਵੱਡੇ ਪੱਧਰ ਦੇ ਉੱਪਰ ਕਾਮਯਾਬੀਆਂ ਜਿਹੜੀਆਂ ਮਿਲ ਰਹੀਆਂ ਨੇ। ਪਰ ਇੱਕ ਬਹੁਤ ਵੱਡਾ ਚੈਲੰਜ ਜੋ ਪੰਜਾਬ ਸਰਕਾਰ ਔਰ ਖਾਸ ਤੌਰ ਤੇ ਪੰਜਾਬ ਪੁਲਿਸ, ਖਾਸ ਤੌਰ ਤੇ ਜਿਹੜੇ ਜਿਹੜੇ ਬਾਰਡਰ ਡਿਸਟ੍ਰਿਕਟਸ ਨੇ, ਇੰਟਰਨੈਸ਼ਨਲ ਬਾਰਡਰ ਦੇ ਨਾਲ ਲੱਗਦੇ ਨੇ। ਅੱਜ ਆਪਾਂ ਬਿਲਕੁਲ ਜੋ ਪਾਕਿਸਤਾਨ ਦਾ ਬਾਰਡਰ ਹੈ, ਉਹਦੇ ਨਾਲ ਖੜੇ ਆ। ਇੱਥੇ ਬਹੁਤ ਵੱਡੀ ਪ੍ਰੋਬਲਮ ਸੀ, ਕਿਉਂਕਿ ਜੋ ਪਾਕਿਸਤਾਨ ਦੇ ਵਿੱਚ ਬੈਠੇ ਸਮਗਲਰਸ ਨੇ, ਉਹ ਟੈਕਨੋਲੋਜੀ ਦੇ ਜ਼ਰੀਏ, ਡਰੋਨ ਦੇ ਜ਼ਰੀਏ ਡਰੱਗਸ ਔਰ ਵੈਪਨਸ ਉਹ ਸਪਲਾਈ ਕਰ ਰਹੇ ਸੀਗੇ, ਜਿਹੜੇ ਕਿ ਕਿਸੇ ਦੇ ਲਈ ਵੀ ਨੇਕਡ ਆਈ ਦੇ ਨਾਲ ਆਇਡੈਂਟੀਫਾਈ ਕਰਨਾ ਤੇ ਉਹਨੂੰ ਹੈਂਡਲ ਕਰਨਾ ਉਹ ਅਸੰਭਵ ਸੀਗਾ। ਚਾਹੇ ਪ੍ਰਾਇਮਰੀਲੀ ਤੌਰ ਦੇ ਉੱਪਰ ਬਾਰਡਰ ਦੇ ਉੱਪਰ ਜ਼ਿੰਮੇਵਾਰੀ ਹੈ ਜਿਹੜੀ ਉਹ BSF ਦੀ ਹੈ, ਪਰ ਪੰਜਾਬ ਸਰਕਾਰ ਇਸ ਨੂੰ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਪੰਜਾਬ ਪੁਲਿਸ ਨੇ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਲਿਆ ਹੈ, ਜਿਸ ਦੇ ਤਹਿਤ ਐਂਟੀ ਡਰੋਨ ਟੈਕਨੋਲੋਜੀ ਪੰਜਾਬ ਸਰਕਾਰ ਐਕਵਾਇਰ ਕਰਨ ਜਾ ਰਹੀ ਹੈ। ਇਹਦੇ ਲਈ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਨੇ ਟ੍ਰਾਇਲਸ ਲਏ, ਕਈ ਕੰਪਨੀਆਂ ਆਈਆਂ ਤੇ ਅੱਜ ਇੱਥੇ ਤਰਨਤਾਰਨ ਦੇ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਉੱਪਰ ਮੈਂ, ਮੇਰੇ ਸਾਥੀ ਲਾਲਜੀਤ ਭੁੱਲਰ ਜੀ, ਧੁੰਨ ਸਾਹਿਬ ਐਮਐਲਏ ਸਾਹਿਬਾਨ, ਸਾਰੀ ਸਾਰੀ ਪੁਲਿਸ ਦੇ ਆਲਾ ਅਫਸਰ ਸਾਹਿਬਾਨ,
ਜੀ ਸਰ।
ਅੰਕਲ ਜੀ,
ਉਹ ਸਾਰੇ ਪਹੁੰਚੇ ਨੇ ਤਾਂ ਕਿ ਜੋ ਟ੍ਰਾਇਲਸ ਨੇ ਉਹ ਗਰਾਊਂਡ ਜ਼ੀਰੋ ਤੇ ਲਏ ਜਾ ਸਕਣ।
ਹੈਲੋ। ਹੈਲੋ ਹੈਲੋ। ਹੂੰ ਹੂੰ
ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜੋ ਇਹ ਗੋਰਖ ਧੰਦਾ ਪਿਛਲੇ ਲੰਬੇ ਸਮੇਂ ਤੋਂ ਪਾਕਿਸਤਾਨ ਦੇ ਵਿੱਚ ਬੈਠੇ ਹੋਏ ਸਮਗਲਰਸ IS.
ਬਾਈਟ ਹੋ ਰਹੀ, ਬਾਈਟ ਹੋ ਰਹੀ ਹੈ।
ये कैसे काम करेगा सर? ये प्रोजेक्ट कैसे लगाया गया और कैसे इसका वर्क होगा? किस कंपनी की तरफ से लगाया गया?
सर, ये प्रोडक्ट एक indigenous integrated counter drone system है जो कि अदानी डिफेंस एंड एरोस्पेस ने अपने हैदराबाद बेस्ड प्लांट में बनाया है और ये इंडिया का one of the most unique long range counter drone system है जो कि आपको 10 किलोमीटर के दायरे पे कोई भी ड्रोन एक्टिविटी को डिटेक्ट करता है, उसकी फ्रीक्वेंसी को डिटेक्ट करता है, उसकी ऑपरेटर की डायरेक्शन को पता लगाता है और फिर उस ड्रोन की जीपीएस और उसकी फ्रीक्वेंसी ऑफ ऑपरेशंस को न्यूट्रलाइज कर देता है, जैसे कि हम और भाषा में बोलते हैं जैम कर देता है।
ਆਓ ਆਓ ਆਓ।
जो मेरे पीछे दो सिस्टम रखे हैं इनको जैमर बोलते हैं, जिससे उसको वो जैम कर देगा और वो ड्रोन आगे नहीं उड़ सकता है और वो उसी जगह पे आके गिर जाता है। इसके साथ ये स्पेशली बहुत इफेक्टिव है बॉर्डर एरियाज पे, स्पेशली इन पंजाब रीजन, because आपको पता है so much of contraband and narcotics is been transferred by the drones and these are very small drones, बहुत चीप ड्रोन्स होते हैं, छोटे से ड्रोन्स होते हैं वो जो अपने पैकेट लेके आते हैं। So this system presently what you are seeing here is already in service, in use with other armed forces and BSF also.
अच्छा, जो आपने ये बताया पूरा सिस्टम, ये कितने यूनिट हैं इसमें काम करेंगे एक?
सर, अभी आप जो देख रहे हैं 4 यूनिट हैं, इसमें एक यूनिट और लग सकती है जो कि कैमरा होता है, वो कैमरा अभी यहाँ पे नहीं है। और कैमरा भी आप कैमरे से भी ड्रोन को देख सकते हो, जैसे आपका नॉर्मल कैमरा है फोन में, वो कैमरा है। बाकी मेन सिस्टम आपका ये रडार, सिगिंट और जैमर होता है।
इसकी टोटल कॉस्ट क्या पड़ेगी इनको?
सर, टोटल कॉस्ट डिपेंड करता है कौन सा सिस्टम, इसमें बहुत वैरायटी ऑफ सिस्टम्स आते हैं। ये कुछ पोर्टेबल सिस्टम्स होते हैं, कुछ व्हीकल बेस्ड सिस्टम्स भी होते हैं, कुछ गाड़ी के ऊपर भी बेस्ड सिस्टम्स हैं। तो सबकी कॉस्ट डिफरेंट होती है depending upon आप it depends upon Punjab police कि वो कौन सा सिस्टम और कौन
जो पंजाब
ਲੋਗੋ ਥੋੜਾ ਉੱਪਰ ਕਰੋ,
से कॉन्फ़िगरेशन के अंदर लेना चाहते हैं। सर।
अभी अभी जो आपके साथ इनका हुआ है टाई अप, वो कौन से सिस्टम को लेके हुआ है?
ਲੋਗੋ ਉੱਪਰ ਥੋੜਾ ਜੀ, ਥੋੜਾ
सर, हमारे साथ अभी कोई टाई अप नहीं हुआ है। This is on the request of Punjab Police. We are here to demonstrate the system.
And after that, that thing will follow.
Sir, कितने किलोमीटर तक ये चलता है ये?
सर, ये 10 किलोमीटर के रेंज में इफेक्टिव है।
ये आप अभी तक आपके किन किन के साथ आपका हो चुका है, कौन कौन से forces?
सर, अभी Different forces and paramilitary forces के साथ this system is already हाँ जी।
BSF ने अडॉप्ट किया इसको?
सर, इसको चलाने के लिए जैसे टीम एक अलग से गठित होती होगी, आपके इंजीनियर होते होंगे, तो वो कितने लोग, तकरीबन कितने लोग होते हैं?
दो लोग ऑपरेट करते हैं। एक बार सिस्टम सेट हो गया, उसके बाद सिर्फ आपको एक आदमी, सिंगल ऑपरेटर से आप सब कर सकते हैं।
ठीक है सर।